ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਰਵਣ ਕਰਦੇ ਹਾਂ ਬਾਬਾ ਸ੍ਰੀ ਚੰਦ ਜੀ ਦੇ ਬਾਲ ਅਵਸਥਾ ਦੇ ਚਮਤਕਾਰ। ਬਾਬਾ ਸ੍ਰੀ ਚੰਦ ਜੀ ਮਹਾਰਾਜ ਨੇ ਬਾਲ ਅਵਸਥਾ ਵਿੱਚ ਹੀ ਕਈ ਚਮਤਕਾਰ ਵਿਖਾਏ, ਹੈਰਾਨ ਕਰ ਦਿੱਤਾ ਸੀ। ਬਾਲ ਸਾਖੀਆਂ ਨਾਲ ਖੇਡਦੇ ਕਈ ਵਾਰ ਅੰਤਰ ਧਿਆਨ ਹੋ ਜਾਂਦੇ ਸਨ। ਇੱਕ ਵਾਰ ਮਹਾਤਮਾ ਜੀ ਭਿੱਖਿਆ ਲੈਣ ਦਰਵਾਜ਼ੇ ਆਏ। ਮਾਤਾ ਜੀ ਅਤੇ ਬੀਬੀ ਨਾਨਕੀ ਜੀ ਆਪਣੇ ਨਿੱਜੀ ਰੁਝੇਵਿਆਂ ਵਿੱਚ ਲੱਗੇ ਸਨ। ਬਾਬਾ ਜੀ ਨੇ ਦੇਖਿਆ ਤਾਂ ਆਪਣੀ ਖੇਡ ਛੱਡ ਕੇ ਅੰਦਰ ਵੱਲ ਨੂੰ ਗਏ ਅਤੇ ਮਹਾਤਮਾ ਜੀ ਨੂੰ ਕਿਹਾ, "ਭਿੱਛਿਆ ਝੋਲੀ ਪਾ ਲਓ।" ਮਹਾਤਮਾ ਜੀ ਨੇ ਦੇਖਿਆ, ਝੋਲੀ ਮੋਤੀਆਂ ਨਾਲ ਭਰੀ ਹੋਈ ਸੀ। ਮਹਾਤਮਾ ਜੀ ਨੇ ਕਿਹਾ, "ਇਹ ਪ੍ਰਸਾਦ ਆਪਣੇ ਮੇਰੀ ਝੋਲੀ ਪਾਇਆ, ਇਹ ਸਵੀਕਾਰ ਹੈ, ਮਗਰ ਉਹ ਪ੍ਰਸਾਦ ਵੀ ਦਿਓ ਜਿਸ ਨਾਲ ਮੇਰਾ ਜੀਵਨ ਸਫਲ ਹੋਣਾ ਹੈ, ਜਨਮ ਮਰਨ ਦਾ ਦੁੱਖ ਦੂਰ ਹੋ ਜਾਏ। ਜਦ ਮਹਾਤਮਾ ਜੀ ਬਾਬਾ ਸ੍ਰੀ ਚੰਦ ਜੀ ਨੇ ਅਰਜ਼ੋਈ ਕਰ ਰਹੇ ਸਨ ਤਾਂ ਬੀਬੀ ਨਾਨਕੀ ਨੇ ਦੇਖਿਆ ਕਿ ਮਹਾਤਮਾ ਦੀ ਝੋਲੀ ਮੋਤੀਆਂ ਨਾਲ ਭਰੀ ਹੋਈ ਹੈ। ਬੇਬੇ ਜੀ ਨੇ ਬਾਬਾ ਜੀ ਤੋਂ ਪੁੱਛਿਆ, "ਇਹ ਮੋਤੀ ਕਿੱਥੋਂ ਆਏ ਹਨ?" ਤਾਂ ਬਾਬਾ ਜੀ ਨੇ ਛੋਲਿਆਂ ਦੀ ਬੋਰੀ ਵਿੱਚ ਹੱਥ ਪਾ ਕੇ ਬਾਹਰ ਕੱਢਿਆ ਤਾਂ ਬੋਰੀ ਮੋਤੀਆਂ ਨਾਲ ਭਰੀ ਹੋਈ ਸੀ। ਉਸ ਮਹਾਤਮਾ ਨੇ ਬਚਨ ਕੀਤਾ, "ਇਹ ਬਾਲਕ ਪਾਰ ਬ੍ਰਹਮ ਦਾ ਰੂਪ ਹੈ, ਇਸ ਦਾ ਦਰਸ਼ਨ।